ਕਰੋ ਕਿ ਭਗਵੰਤ ਮਾਨ ਸਾਹਿਬ ਦੇ ਜੇ ਤੁਸੀਂ ਪੁਰਾਣੀਆਂ ਖਬਰਾਂ ਕੱਢ ਕੇ ਦੇਖੋ ਤਾਂ ਉਹਦੇ ਜਦੋਂ ਵਿਜੇ ਸਿੰਗਲਾ, ਜਿਹੜਾ ਇਹਨਾਂ ਦਾ ਮੌਜੂਦਾ ਮੰਤਰੀ ਸੀ, ਉਹਦੇ ਖਿਲਾਫ ਉਹਨਾਂ ਨੇ ਬੜਾ ਵੱਡਾ ਪ੍ਰੋਪੇਗੈਂਡਾ, ਬੜੀ ਵੱਡੀ ਪ੍ਰੈਸ ਕਾਨਫਰੰਸ, ਬਹੁਤ ਅਖਬਾਰਾਂ ਦੇ ਵਿੱਚ ਲੱਗਿਆ ਕਿ ਆਪਣੀ ਹੀ ਸਰਕਾਰ ਦਾ ਮੰਤਰੀ ਠੋਕਿਆ, ਮੇਰੇ ਕੋਲੇ ਸਬੂਤ ਨੇ, ਮੇਰੇ ਕੋਲ ਦੀਆਂ ਰਿਕਾਰਡਿੰਗਸ ਨੇ, ਤੇ ਤਕਰੀਬਨ 1.75 ਕਰੋੜ ਰੁਪਏ ਦੀ ਜਿਹੜੀ ਉਹਨਾਂ ਨੇ ਕਿਹਾ ਸੀ ਰਿਸ਼ਵਤ ਦਾ ਮਸਲਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਵਿਜੇ ਸਿੰਗਲਾ ਜੀ ਨੇ ਇਹ ਗੱਲ ਨੂੰ ਐਕਸੈਪਟ ਕੀਤਾ। ਇਹ ਗੱਲ ਵੀ ਕੀਤੀ ਸੀ, ਤੁਹਾਡੇ ਸਾਰੇ ਅਖਬਾਰਾਂ 'ਚ, ਸਾਰਿਆਂ 'ਚ ਲੱਗੀ ਸੀ। ਪਰ ਅੱਜ ਕਿਹੜੀ ਇਹੋ ਜਿਹੀ ਮਸ਼ੀਨ ਆ ਗਈ ਜਾਂ ਕਿਹੜਾ ਇਹੋ ਜਿਹਾ ਕੰਮ ਆ ਗਿਆ ਕਿ ਵਿਜੇ ਸਿੰਗਲਾ ਜੀ ਨੂੰ ਕਲੀਨ ਚਿੱਟ ਮਿਲ ਗਈ? ਅੱਜ ਤੁਹਾਨੂੰ ਸਭ ਨੂੰ ਪਤਾ ਲੱਗਿਆ, ਅਖਬਾਰਾਂ ਦੇ ਵਿੱਚ ਵੀ ਸੁਰਖੀਆਂ ਨੇ ਕਿ ਵਿਜੇ ਸਿੰਗਲਾ ਜੀ ਨੂੰ ਕਲੀਨ ਚਿੱਟ ਦੇ ਕੇ ਤੇ ਜਿਹੜਾ ਪਰਚਾ ਸੀ ਉਹ ਰੱਦ ਕਰਨ ਵਾਸਤੇ ਕਲੋਜ਼ਰ ਰਿਪੋਰਟ ਜਿਹੜੀ ਆ ਉਹ ਭੇਜ ਚੁੱਕੇ ਨੇ। ਤੇ ਹੁਣ ਜਾਂ ਤਾਂ ਫਿਰ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਤੇ ਇਹਨਾਂ ਦੀ ਸਰਕਾਰ ਜਿਹੜੀ ਹੈ ਉਸ ਟਾਈਮ ਤੇ ਝੂਠ ਬੋਲ ਰਹੀ ਸੀ ਤੇ ਜਾਂ ਫਿਰ ਅੱਜ ਝੂਠ ਬੋਲ ਰਹੀ ਹੈ। ਦੋਨਾਂ 'ਚੋਂ ਇੱਕ ਚੀਜ਼ ਤਾਂ ਸਹੀ ਹੈ। ਸੋ ਇਹਦੇ ਜਵਾਬ ਜਿਹੜਾ ਉਹ ਪੰਜਾਬ ਮੰਗਦਾ ਹੈ। ਦੂਜੀ ਗੱਲ, ਜਿਹੜੇ ਤੁਸੀਂ ਦੂਜਿਆਂ ਤੇ ਇਲਜ਼ਾਮ ਲਾਉਂਦੇ ਹੋ, ਇਹ ਪਤਾ ਨਹੀਂ ਕੀ ਹੋਇਆ ਪੰਜਾਬ ਦੇ ਇਹੋ ਜਿਹੇ ਹਾਲਾਤ ਕਿ ਬੋਲਿਆ ਜਾਂਦਾ ਹੈ, ਜੇ ਤੁਹਾਡੇ ਕੋਲੇ ਪ੍ਰੂਫ ਤੁਹਾਡੇ ਕੋਲੇ ਸੀ, ਅੱਜ ਸਬੂਤ ਮਾਨ ਸਾਹਿਬ ਕਿੱਥੇ ਨੇ? ਜਾਂ ਤਾਂ ਅੱਜ ਵੀ ਤੁਸੀਂ ਸਬੂਤ ਕੱਢ ਕੇ ਦਿਖਾਓ ਨਾ। ਤੁਸੀਂ ਤਾਂ ਕਿਹਾ ਕਿ ਮੇਰੇ ਕੋਲ ਸਬੂਤ ਨੇ। ਇਹ ਸਿਰਫ ਤੇ ਸਿਰਫ ਕੀ ਕਰ ਰਹੇ ਨੇ ਕਿ ਜਦੋਂ ਕਿਸੇ ਵਿਰੋਧੀਆਂ ਦੇ ਕੋਲੇ ਉਹ ਚੀਜ਼ ਨਾ ਆਵੇ, ਕੋਈ ਵਿਰੋਧੀ ਉਹ ਗੱਲ ਨੂੰ ਨਾ ਬੋਲੇ, ਵਿਰੋਧੀ ਉਸ ਮਸਲੇ ਨੂੰ ਨਾ ਚੱਕੇ, ਜਿਵੇਂ ਇੱਕ ਹੁੰਦਾ ਨਾ ਕਿ ਆਪ ਹੀ ਚੁੱਕ ਕੇ, ਆਪ ਜਦੋਂ ਮਸਲਾ ਚੱਕ ਲਿਆ, ਉਸ ਤੋਂ ਬਾਅਦ ਉਸ ਮਸਲੇ ਤੋਂ ਬਾਅਦ ਕੀ ਹੁੰਦਾ, ਚੱਕਣ ਤੋਂ ਬਾਅਦ ਕੀ ਕਰਦੇ ਨੇ ਇਹ ਕਿ ਉਹਦੀ ਆਪ ਹੀ ਇਨਕੁਆਇਰੀ ਬਿਠਾਤੀ, ਆਪ ਹੀ ਰੌਲਾ ਪਾ ਲਿਆ ਕਿ ਅਸੀਂ ਜੀ ਦੇਖੋ ਬੜੇ ਵੱਡੇ ਵੱਡੇ ਮਗਰਮੱਛ ਫੜ ਲਏ, ਵੱਡਾ ਵੱਡਾ ਐਂ ਕਰ ਲਿਆ ਜੀ, ਅਸੀਂ ਦੇਖੋ ਆਪਦੀ ਸਰਕਾਰ ਵੀ ਨਹੀਂ ਛੱਡੀ ਜੀ, ਕਿਉਂਕਿ ਬਾਅਦ ਚ ਸਰਕਾਰ ਤਾਂ ਤੁਹਾਡੀ ਹੈ ਤੇ ਕਲੀਨ ਚਿੱਟ ਵੀ ਤੁਸੀਂ ਆਪ ਹੀ ਦਵਾ ਰਹੇ ਹੋ। ਸੋ ਅੱਜ ਕਲੀਨ ਚਿੱਟ ਦੇਣਾ ਇਹ ਇੱਕ ਪੂਰੀ ਜਿਹੜੀ ਮੈਂ ਹਮੇਸ਼ਾ ਕਹਿਣਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਸਿਰਫ ਪ੍ਰੋਪੇਗੰਡੇ ਦੀ ਸਰਕਾਰ ਹੈ, ਜਿਹੜੀ ਸਿਰਫ ਇੱਕ ਪ੍ਰੋਪੇਗੰਡਾ ਕਰਦੀ ਹੈ, ਕੰਮ ਨਹੀਂ ਕਰਦੀ, ਕੋਈ ਮਸਲੇ ਹੱਲ ਨਹੀਂ ਕਰਦੀ। ਪ੍ਰੋਪੇਗੰਡਾ ਕਰੂਗੀ, ਉਹ ਤੋਂ ਬਾਅਦ ਉਹਦੀ ਹਾਈਪ ਦਊਗੀ, ਉਸ ਤੋਂ ਬਾਅਦ ਉਹਨੂੰ ਆਪ ਹੀ ਖਤਮ ਕਰੂਗੀ, ਮੁੱਦਿਆਂ ਦਾ ਹੱਲ ਨਹੀਂ ਕਰਦੀ। ਮਜੀਠੀਏ ਦੇ ਖਿਲਾਫ ਬੋਲਦੇ ਨੇ 540 ਕਰੋੜ ਦਾ, ਪਰ ਜਿਹੜੀ FIR ਹੈ ਉਹ 47 ਲੱਖ ਦੀ ਹੈ। ਤੇ ਫਿਰ ਉਹ ਵੀ ਇਹ ਚੀਜ਼ ਦੇਖੋ ਕਿ ਪਿਛਲੇ ਸਮਿਆਂ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਉਹ ਆਪਣੇ ਆਪ ਨੂੰ ਪ੍ਰੂਵ ਨਹੀਂ ਕਰ ਸਕੇ, ਜਿਹੜੀ ਪੰਜਾਬ ਸਰਕਾਰ ਹੈ, ਤੇ ਉੱਥੋਂ ਉਹਨਾਂ ਨੂੰ ਬਾਇੱਜ਼ਤ ਬਰੀ ਹੋਏ। ਤੇ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੀ ਹੈ? ਆ ਇੰਨੇ ਲੈਪਟਾਪ ਮਿਲ ਗਏ ਜੀ, ਇੰਨੇ ਫੋਨ ਮਿਲੇ। ਉਹ ਭਾਈ ਐਡੇ ਐਡੇ ਬੰਦੇ ਨੇ, ਉਹਨਾਂ ਦੇ ਲੈਪਟਾਪ ਫੋਨ ਨਹੀਂ ਮਿਲਣਗੇ, ਹੋਰ ਕੀ ਮਿਲੂਗਾ? ਸੋ ਅੱਜ ਸਰਕਾਰ ਜਿਹੜੀ ਆ ਹਰ ਫਰੰਟ ਤੇ ਫੇਲ ਹੋਈ ਹੈ ਤੇ ਉਹ ਫੇਲ ਸਰਕਾਰ ਜਿਹੜੀ ਆ ਆਪਣੇ ਆਪ ਨੂੰ ਦੁਬਾਰਾ ਪ੍ਰੂਵ ਕਰਨ ਦੇ ਚੱਕਰ ਦੇ ਵਿੱਚ ਅੱਜ ਜਿਹੜੀ ਹੈ ਇਸ ਕੰਮ ਤੇ ਲੱਗੀ ਹੋਈ ਹੈ ਕਿ ਸਾਡੀ ਜਿਹੜੀ ਹੈ ਉਹ ਬਚਤ ਹੋ ਜੇ, ਕਿਸੇ ਤਰ੍ਹਾਂ ਅਸੀਂ ਦੁਬਾਰਾ ਰਿਵਾਈਵਲ ਚ ਆ ਜਾਈਏ। ਤੇ ਅੱਜ ਲੋਕ ਜਿਹੜੇ ਨੇ, ਤੁਸੀਂ ਇਹ ਦੇਖੋ, ਕਰਜ਼ੇ ਵਾਲੇ ਪੱਖੋਂ ਦੇਖ ਲਓ, ਅੱਜ 4, 4.25 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਿਰ ਚੜ੍ਹਾਤਾ ਤੇ 1 ਰੁਪਏ ਦੀ ਡਿਵੈਲਪਮੈਂਟ ਨਹੀਂ ਹੈ।
1 ਰੁਪਏ ਦੀ ਡਿਵੈਲਪਮੈਂਟ। ਤੇ ਅੱਜ ਜਿਹੜੇ ਤੁਸੀਂ ਕਹਿੰਦੇ ਹੋ ਆ ਛੋਟੇ ਛੋਟੇ ਕੰਮ ਕਰਕੇ ਇਹਨੂੰ ਡਿਵੈਲਪਮੈਂਟ ਕਹਿੰਦੇ ਹੋ ਪੰਜਾਬ ਦੀ? ਕੋਈ ਇੰਡਸਟਰੀ ਵੱਡੀ, ਕੋਈ ਵੱਡਾ ਇੰਸਟੀਟਿਊਸ਼ਨ ਵੱਡਾ, ਇਹ ਤਾਂ ਆਲਰੇਡੀ ਜਿਹੜਾ ਇੱਕ ਰੂਟੀਨ ਦੇ ਕੰਮ ਨੇ, ਉਹ ਚੱਲੇ ਆਉਂਦੇ ਨੇ, ਉਹਨਾਂ ਦੇ ਉੱਪਰ ਹੀ ਕੰਮ ਕਰੀ ਜਾਂਦੇ ਨੇ। ਸੋ ਅੱਜ ਮੈਂ ਤਾਂ ਮਾਨ ਸਾਹਿਬ ਤੋਂ ਤੇ ਪੰਜਾਬ ਦੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਜੀ ਤੋਂ ਇਸ ਗੱਲ ਤੇ ਮੈਂ ਕਹੂੰਗਾ ਕਿ ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰੋ ਕਿ ਵਿਜੇ ਸਿੰਗਲਾ ਦੇ ਬਾਰੇ ਤੁਹਾਡਾ ਕੀ ਸਟੈਂਡ ਹੈ। ਤੁਸੀਂ ਉਹ ਬੰਦੇ ਹੋ ਜਿਨ੍ਹਾਂ ਨੇ ਪੰਜਾਬ 'ਚ ਬੋਰਡ ਲਾਏ ਸੀ ਵਿਕਰਮ ਸਿੰਘ ਮਜੀਠੀਆ ਦੇ, ਤੇ ਉਹੀ ਤੁਹਾਡਾ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜਾ ਸੀ, ਉਹ ਮਾਫੀ ਮੰਗ ਕੇ ਗਿਆ ਸੀ। ਮੰਗੀ ਕਿ ਨਹੀਂ ਮੰਗੀ? ਜੇ ਉਹ ਸੁਪਰੀਮੋ ਨੇ ਤੁਹਾਡੇ ਨੇ ਮਾਫੀ ਮੰਗੀ ਸੀ, ਇਹਦਾ ਮਤਲਬ ਤੁਸੀਂ ਗਲਤ ਸੀ। ਸਟੈਂਡ ਹੈ ਵਿਜੇ ਸਿੰਗਲਾ ਦੇ ਮਸਲੇ 'ਚ ਕਿ ਵਿਜੇ ਸਿੰਗਲਾ ਨੂੰ ਤੁਸੀਂ ਕਲੀਨ ਚਿੱਟ ਦਿੱਤੀ ਹੈ, ਜਦ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਬੂਤ ਮੇਰੇ ਕੋਲੇ ਨੇ। ਇਹ ਬੋਲੇ ਸੀ, ਅੱਜ ਰਿਕਾਰਡਿੰਗਸ ਤੇ ਅਖਬਾਰਾਂ ਦੇ ਵਿੱਚ ਹੈ। ਸੋ ਇਸ ਕਰਕੇ ਸਾਨੂੰ ਇਹਦੇ ਬਾਰੇ ਜ਼ਰੂਰ ਚਾਨਣਾ ਪਾਇਆ ਜਾਵੇ। ਤੁਹਾਨੂੰ ਇਸੇ ਕਰਕੇ ਅੱਜ ਤਕਲੀਫ ਦਿੱਤੀ ਹੈ ਤੇ ਬਾਕੀ ਤੁਹਾਡੇ ਸਵਾਲ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ।
ਉਹ ਤਾਂ ਮਹਾ ਕਰਪਟ, ਮਹਾ ਝੂਠਾ, ਉਹ ਫਰਾਡ, ਜਿਹਦੇ ਇਹਨਾਂ ਕੋਲੇ ਪਤਾ ਨਹੀਂ ਕਿਹੜੀ ਮਸ਼ੀਨ ਇਹੋ ਜਿਹੀ ਲੱਗੀ ਹੈ ਜਿਹਦੇ ਦੁੱਧ ਇਹੋ ਜਿਹਾ ਪੈਂਦਾ ਕਿ ਨਾਲ ਦੀ ਨਾਲ ਉਹ ਦੁੱਧ ਧੋਤਾ ਹੋ ਜਾਂਦਾ। ਸੋ ਇਹਨਾਂ ਦੇ ਹਾਲਾਤ ਉਹ ਨੇ ਕਿ ਜਿਹੜਾ ਤਾਂ ਮਤਲਬ ਹਮ ਕਰੇ ਤੋ ਰਾਸਲੀਲਾ, ਤੁਮ ਕਰੋ ਤੋ ਕਰੈਕਟਰ ਢੀਲਾ, ਉਹ ਕੰਮ ਇਹਨਾਂ ਦਾ। ਸੋ ਇਹੋ ਜਿਹੇ ਕੰਮ ਕਰਦੇ ਨੇ। ਇਹ ਸਰਕਾਰ ਦੇ ਵਿੱਚ ਜਿਹੜੀ ਹੈ ਸਿਰਫ ਤੇ ਸਿਰਫ ਜੁਗਲਬੰਦੀ। ਮੰਤਰੀ ਕੋਲੇ ਬਿਜ਼ੀ ਬਹੁਤ ਹੈ, ਬਹੁਤ ਕੰਮ ਨੇ। ਮੈਨੂੰ ਇਹ ਦੱਸੋ ਵੀ ਮੁੱਖ ਮੰਤਰੀ ਕੋਲੇ ਕੰਮ ਕਿਹੜਾ ਹੈ? ਤੁਸੀਂ ਮੁੱਖ ਮੰਤਰੀ ਦੇ, ਤੁਸੀਂ ਜਿੰਨੀ ਪ੍ਰੈਸ ਹੈ ਸੁਨਾਮ ਦੀ, ਆਪਣੇ ਤੋਂ ਵੱਧ ਤਾਂ ਮੁੱਖ ਮੰਤਰੀ ਦੇ ਨੇੜੇ ਕੋਈ ਨਹੀਂ ਰਿਹਾ, ਆਪਣੇ ਤੋਂ ਵੱਧ ਕੋਈ ਜਾਣਦਾ ਨਹੀਂ। ਮੈਨੂੰ ਇਹ ਦੱਸੋ, ਪਿਛਲੇ 3.5 ਸਾਲ 'ਚ ਮੁੱਖ ਮੰਤਰੀ ਨੂੰ ਤੁਸੀਂ ਮਿਲੇ ਹੋ ਕਦੇ? ਕਿਹੜੀ ਪ੍ਰੈਸ ਕਾਨਫਰੰਸ ਕਰਕੇ ਮਿਲੇ ਹੋ? ਕਿਹੜੇ ਕੰਮ ਕਰਕੇ ਮਿਲੇ ਹੋ? ਮੁੱਖ ਮੰਤਰੀ ਕੋਲੇ ਕੰਮ ਹੀ ਕੋਈ ਨਹੀਂ, ਕਿਉਂਕਿ ਕੰਮ ਉਹ ਮੁੱਖ ਮੰਤਰੀ ਤੋਂ ਲੈਣੇ ਨਹੀਂ ਚਾਹੁੰਦੇ। ਮੁੱਖ ਮੰਤਰੀ ਸਟੈਂਪ ਵਾਲਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਇਕੱਲਾ ਰਬੜ ਦੀ ਸਟੈਂਪ ਹੈ ਤੇ ਉਹ ਕੇਜਰੀਵਾਲ ਤੇ ਸਿਸੋਦੀਆ ਹੋਰਾਂ ਨੇ ਉਹਦੀ ਧੌਣ ਤੇ ਗੋਡਾ ਰੱਖਿਆ ਹੋਇਆ ਹੈ ਤੇ ਉਹ ਤੋਂ ਸਟੈਂਪ ਲਵਾਉਂਦੇ ਨੇ। ਉਹਨੂੰ ਕਹਿੰਦੇ ਨੇ ਜੇ ਨਹੀਂ ਕਰਦਾ ਤਾਂ ਤੈਨੂੰ ਅਸੀਂ ਲਾਹ ਦਾਂਗੇ। ਉਧਰੋਂ ਭਗਵੰਤ ਮਾਨ ਸਾਹਿਬ ਆਪਦੀ ਚਾਲ ਚੱਲੀ ਜਾਂਦੇ ਨੇ ਕਿ ਮੈਂ ਦਿੱਲੀ ਵਾਲਿਆਂ ਨੂੰ ਠੋਕਦਾ, ਦਿੱਲੀ ਵਾਲੇ ਪੰਜਾਬ ਨੂੰ ਠੋਕਣ ਨੂੰ ਫਿਰਦੇ ਨੇ ਇਹਨਾਂ ਨੂੰ। ਤੇ ਦੋ
ਸਮਾਗਮ ਹੈ ਜੀ, ਪੈਲੇਸ ਦੇ ਅੰਦਰ ਹੋਣ ਲੱਗ ਗਿਆ ਜੀ, ਜਦੋਂ ਕੋਈ ਓਪਨ ਹੋਣਾ ਜੀ, ਤਾਂ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਯਾਰ, ਪੀਲੀ ਪੱਗ ਬੰਨ੍ਹ ਕੇ, ਸ਼ਹੀਦ ਭਗਤ ਸਿੰਘ ਦਾ ਨਾਂ ਲੈ ਕੇ, ਪਰ ਸ਼ਹੀਦ ਭਗਤ ਸਿੰਘ ਦੇ, ਸ਼ਹੀਦ ਊਧਮ ਸਿੰਘ ਦੇ ਪੂਰਨਿਆਂ ਤੇ ਚੱਲਣ ਵਾਲੇ ਬੰਦੇ ਦਿਸਦੇ ਨੇ ਤੁਹਾਨੂੰ? ਜਿਹੜੇ ਇਹ ਉਹੀ ਲੋਕ ਨੇ ਜਿਹੜੇ ਇਨਕਲਾਬ ਦੀ ਗੱਲ ਕਰਦੇ ਸੀ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਤੱਕ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ, ਮੰਡੀ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਗਰਾਮ ਹੁੰਦਾ ਸੀ, ਮੰਡੀ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਨੂੰ ਸਨਮਾਨ ਕੀਤਾ ਜਾਂਦਾ ਸੀ। ਪਰ ਅੱਜ ਉਹੀ ਲੋਕ, ਕਿਉਂਕਿ ਕਿਉਂ ਕੀਤਾ ਜਾਂਦਾ? ਕਿਉਂਕਿ ਸੰਗਤ ਨਹੀਂ ਹੈ। ਸੰਗਤ ਨੂੰ ਪਤਾ ਹੈ ਕਿ ਚੋਰ ਨੇ, ਸੰਗਤ ਨੂੰ ਪਤਾ ਹੈ ਕਰਪਟ ਨੇ, ਸੰਗਤ ਨੂੰ ਪਤਾ ਹੈ ਝੂਠੇ ਨੇ, ਇਹ ਸ਼ਹੀਦਾਂ ਦਾ ਅਪਮਾਨ ਕਰਨ ਵਾਲੇ ਬੰਦੇ, ਤੇ ਸੰਗਤ ਇਕੱਠੀ ਨਹੀਂ ਹੁੰਦੀ, ਇਸ ਕਰਕੇ ਇਹ ਪੈਲਸਾਂ ਦੇ ਵਿੱਚ ਵੜੇ ਹੋਏ।
ਜਿੰਦਰ ਜੀ, ਇੱਕ ਲੈਂਡ ਪੂਲਿੰਗ ਪਾਲਿਸੀ ਦਾ ਕੱਲ
ਅਸੀਂ ਤਾਂ ਸਟੈਂਡ ਇਹ ਲੈਂਦੇ ਆ ਜੀ, ਜਿਹਦੀ ਵੀ ਜ਼ਮੀਨ ਹੈ, ਚਾਹੇ ਕੋਈ ਵੀ ਹੈ, ਉਹ ਜ਼ਮੀਨ ਜਿਹੜੀ ਹੈ ਜਦੋਂ ਤੱਕ ਉਹਨਾਂ ਦੇ ਆਪਣੀ ਸਹਿਮਤੀ ਨਹੀਂ ਹੁੰਦੀ, ਪਹਿਲੀ ਗੱਲ ਉਹ ਨਹੀਂ ਲੈਣੀ ਚਾਹੀਦੀ। ਦੂਜੀ ਗੱਲ ਮੈਨੂੰ ਇਹ, ਅਸੀਂ ਲੁਧਿਆਣੇ ਵੀ ਇਸ ਚੀਜ਼ ਤੇ ਪ੍ਰੋਟੈਸਟ ਕੀਤਾ ਸੀ, ਲੈਂਡ ਪੂਲਿੰਗ ਦੇ ਵਿੱਚ ਇੱਕ ਚੀਜ਼ ਕਲੀਅਰ ਹੈ ਸਾਨੂੰ ਕਿ ਜਿਹੜਾ ਨੁਕਸਾਨ ਹੈ ਉਹ ਆਮ ਲੋਕਾਂ ਦਾ, ਖੇਤੀਬਾੜੀ ਵਾਲੇ ਲੋਕਾਂ ਦਾ, ਜਿਹਦੇ ਕੋਲ 2-2 4-4 ਕਿੱਲੇ ਜ਼ਮੀਨ ਨੇ ਜਾਂ ਇੰਨੀ ਮਹਿੰਗੀ ਜ਼ਮੀਨ ਜਿਹੜੀ ਹੈ, ਜਿਹਦੀ ਮੰਨ ਲਓ ਕਿਸੇ ਬੰਦੇ ਕੋਲ ਕਿੱਲਾ ਜ਼ਮੀਨ ਹੈ, ਕਿੱਲਾ ਜ਼ਮੀਨ ਵਾਲੇ ਨੇ ਹੋ ਸਕਦਾ ਉਹਦੇ ਹੋਰ ਆਪਣੀ ਕੋਈ ਇੱਛਾਵਾਂ ਹੋਣ ਤੇ ਉਹਨੇ ਕੋਈ ਕੰਮ ਕਰਨਾ ਹੋਵੇ, ਆਪਦਾ ਕੋਈ ਸੈਟਅਪ ਕਰਨਾ ਹੋਵੇ, ਪਰ ਸਰਕਾਰ ਉਹਨੂੰ ਅਕਵਾਇਰ ਕਰਕੇ ਜਿਹੜਾ ਉਹਦੇ ਤੇ ਨਵੇਂ ਤਰੀਕੇ ਨਾਲ ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। ਇੱਕ ਹਾਲਾਤ ਇਹੋ ਜਿਹੇ ਬਣ ਗਏ ਵਿੱਚ ਇਹ ਅਨਾਉਂਸਮੈਂਟ ਬਹੁਤ ਕਰਦੇ ਨੇ, ਮੈਡੀਕਲ ਕਾਲਜਾਂ ਦੀ ਵੀ ਅਨਾਉਂਸਮੈਂਟ ਹੁੰਦੀ ਹੈ, ਬੱਸ ਅੱਡੇ ਇੱਧਰਲੀ ਟਾਹਣੀ ਦੇ ਹਾਂਜੀ।
ਵੀ ਧੱਕਾ ਕਰ ਰਹੀ ਹੈ ਸਰਕਾਰ। ਤੇ ਤੁਹਾਨੂੰ ਵੀ ਮਸਲਾ ਸਾਰਾ ਪਤਾ ਹੈਗਾ ਵੀ ਜਿੱਥੇ ਇਹਨਾਂ ਨੇ ਹੁਣ ਸਾਹਮਣੇ ਬੁੱਤ ਕੋਲ ਇਹਨਾਂ ਨੇ ਜਗ੍ਹਾ ਉਹ ਕੀਤੀ ਹੈਗੀ, ਉਹਦੇ ਬਾਰੇ ਤੁਸੀਂ?
ਮੈਂ ਤਾਂ ਇਹ ਕਹਿਣਾ ਯਾਰ, ਜੋ ਵੀ ਕੰਮ ਹੈ, ਜਿੱਥੇ ਧਾਰਮਿਕ ਆਸਥਾ ਕਿਸੇ ਧਰਮ ਦੀ ਹੈ, ਉਹ ਚਾਹੇ ਸਿੱਖ ਧਰਮ ਹੈ, ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਉਹਦੀ ਆਸਥਾ ਨੂੰ ਢਾਹ ਨਹੀਂ ਲੱਗਣੀ ਚਾਹੀਦੀ। ਉਹਨਾਂ ਲੋਕਾਂ ਦੀ ਸਹਿਮਤੀ ਨਾਲ ਕੰਮ ਹੋਣਾ ਚਾਹੀਦਾ ਹੈ। ਯਾਰ ਸਰਕਾਰ ਊਂ ਤਾਂ ਕਹਿੰਦੇ ਸਾਡੇ ਕੋਲ ਖਜ਼ਾਨਾ ਭਰਿਆ ਹੈ, ਸਾਡੇ ਕੋਲ ਬਹੁਤ ਕੁਝ ਹੈ, ਤੇ ਸਰਕਾਰ 4 ਕਿੱਲੇ ਖਰੀਦ ਨਹੀਂ ਸਕਦੀ? ਤੇ ਜ਼ਮੀਨ ਲੈ ਲੈ ਨਾ, ਖਰੀਦ ਕੇ ਕਿਤੇ ਵੀ ਬਣਾ ਦੇ, ਪਰ ਸੁਨਾਮ 'ਚ ਜ਼ਮੀਨ ਦੀ ਕਮੀ ਥੋੜ੍ਹਾ ਹੈ। ਜੇ ਇੱਥੇ ਲੋਕਾਂ ਨੂੰ ਕਿਸੇ ਨੂੰ ਆਬਜੈਕਸ਼ਨ ਹੈ, ਮੰਨ ਲਓ ਜਿਹੜੀ ਧਿਰ ਇੱਥੇ ਕੋਈ ਜਿਹਦੀ ਜਗ੍ਹਾ ਹੈ ਜਾਂ ਜਿਹੜੇ ਗੁਰਦੁਆਰਾ ਸਾਹਿਬ ਨਾਲ ਰਿਲੇਟਡ ਹੈ ਜਾਂ ਕਿਸੇ ਮੰਦਿਰ ਨਾਲ ਰਿਲੇਟਡ ਹੈ, ਕਿਸੇ ਮਸਜਿਦ ਨਾਲ ਰਿਲੇਟਡ ਹੈ, ਅਸੀਂ ਉਹਦੇ ਤੇ ਕਿਉਂ ਕਬਜ਼ਾ? ਮੈਂ ਪਹਿਲਾਂ ਬੋਲ ਕੇ ਹਟਿਆ ਕਿ ਇਹਨਾਂ ਦਾ ਮਕਸਦ ਇੱਕੋ ਹੈ ਕਿ ਰੌਲੇ ਵਾਲੀ ਜ਼ਮੀਨ ਲਓ ਤਾਂ ਕਿ ਰੌਲਾ ਪਿਆ ਰਹੇ।